ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਜਿਹੜਾ ਬਹੁਤ ਭਖਿਆ ਹੋਇਆ ਹੈ। ਪਹਿਲੇ ਨੰਬਰ ਤੇ ਗੱਲਬਾਤ ਕੀਤੀ ਗਿੱਦੜਬਾਹਾ ਤੋਂ ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਤੋਂ, ਅੰਮ੍ਰਿਤਾ ਵੜਿੰਗ ਜਿਹੜੀ ਆ ਕਾਂਗਰਸ ਪਾਰਟੀ ਤੋਂ, ਮਨਪ੍ਰੀਤ ਬਾਦਲ ਜਿਹੜੇ ਆ ਬੀਜੇਪੀ ਤੋਂ। ਦੂਸਰੇ ਨੰਬਰ ਤੇ ਗੱਲਬਾਤ ਕੀਤੀ ਜਿਹੜੀ ਆ ਚੱਬੇਵਾਲ ਸ਼ਸ਼ਾਂਕ ਸ਼ਰਮਾ ਜਿਹੜੇ ਆ ਆਮ ਆਦਮੀ ਪਾਰਟੀ ਤੋਂ, ਰਣਜੀਤ ਕੁਮਾਰ ਜਿਹੜੇ ਕਾਂਗਰਸ ਤੋਂ, ਸੋਹਣ ਸਿੰਘ ਢੰਡਲ ਜਿਹੜੇ ਆ ਉਹ ਬੀਜੇਪੀ ਤੋਂ। ਹੁਣ ਗੱਲਬਾਤ ਕਰਾਂਗੇ barnala ਤੋਂ ਸਾਡੇ ਨਾਲ ਜਿਹੜੇ ਮੌਜੂਦ ਨੇ ਬੀਜੇਪੀ ਤੋਂ ਪਰਮਜੀਤ ਸਿੰਘ ਬਾਗਾ ਤੇ ਜਿਹੜੇ ਆ ਸਾਡੇ ਸੀਨੀਅਰ ਪੱਤਰਕਾਰ ਅੰਕਿਤ ਜੁਨੇਜਾ ਜੀ, ਇਹਨਾਂ ਨਾਲ ਜਿਹੜੇ ਮੁੱਦੇ ਤੇ ਗੱਲਬਾਤ ਕਰਾਂਗੇ। ਹਰਿੰਦਰ ਸਿੰਘ ਧਾਲੀਵਾਲ ਜਿਹੜੇ ਆਮ ਆਦਮੀ ਪਾਰਟੀ ਤੋਂ, ਕੁਲਦੀਪ ਸਿੰਘ ਢਿੱਲੋਂ ਜਿਹੜੇ ਕਾਂਗਰਸ ਤੋਂ, ਕੇਵਲ ਸਿੰਘ ਢਿੱਲੋਂ ਬੀਜੇਪੀ ਤੋਂ ਜਿਹੜੇ ਆ, ਗੋਬਿੰਦ ਸਿੰਘ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਗੱਲਬਾਤ ਕਰਾਂਗੇ। ਅੰਕਿਤ ਜੀ, barnala ਦੀ ਗੱਲ ਕਰੀਏ ਤੇ ਕਿਵੇਂ ਦਾ ਜਿਹੜਾ ਮਾਹੌਲ ਜਿਹੜਾ ਉੱਥੋਂ ਬਣ ਸਕਦਾ?
ਬਰਨਾਲੇ ਦੀ ਗੱਲ ਕਰੀਏ, ਜਿਹੜੇ ਮੀਤ ਹੇਅਰ ਨੇ, ਇਹਨਾਂ ਦੀ ਸੀਟ ਸੀਗੀ, ਜਿਨ੍ਹਾਂ ਨੂੰ ਮੰਤਰੀ ਰਹੇ, ਫਿਰ ਉਹਨਾਂ ਨੂੰ ਐਮਪੀ ਦੇ ਇਲੈਕਸ਼ਨ ਲੜਾਏ ਗਏ, ਐਮਪੀ ਦੇ ਉਹ ਜਿਹੜੇ ਸੰਗਰੂਰ ਦੇ ਵਿੱਚੋਂ ਐਮਪੀ ਬਣੇ। ਗੱਲ ਕਰੀਏ ਕਿ ਮੀਤ ਹੇਅਰ ਦੋ ਵਾਰ ਇੱਥੋਂ ਪਹਿਲੀ ਵਾਰ ਜਿੱਤੇ, ਠੀਕ ਹੈ ਜੀ, 2017 ਦੇ ਵਿੱਚ, ਫਿਰ 2022 ਦੇ ਵਿੱਚ ਇੱਥੋਂ ਜਿੱਤੇ। ਫਿਰ ਹੁਣ ਇਹ ਜਿਹੜੇ ਖੜੇ ਨੇ ਹਰਿੰਦਰ ਸਿੰਘ ਧਾਲੀਵਾਲ, ਇਹ ਇਹਨਾਂ ਦੇ ਜੋ ਮੀਡੀਆ ਅਨੁਸਾਰ ਦੱਸਿਆ ਜਾ ਰਿਹਾ ਕਿ ਇਹ ਮੀਤ ਹੇਅਰ ਦੇ ਖਾਸਮ ਖਾਸ ਜਿਹੜੇ ਆ ਇਹ ਮੰਨੇ ਜਾਂਦੇ ਨੇ।
ਜੀ।
ਇਹ ਬਹੁਤ ਖਾਸਮ ਖਾਸ ਜਿਹੜੇ ਆ ਮੰਨੇ ਜਾਂਦੇ ਨੇ ਮੀਤ ਹੇਅਰ ਦੇ, ਤੇ ਇਹਨਾਂ ਨੂੰ ਸੀਟ ਦਿੱਤੀ ਗਈ। ਕਹਿ ਸਕਦੇ ਜਿਹੜੇ ਗੋਲਡੀ ਧੂਰੀ ਤੋਂ ਸੀਗੇ, ਉਹ ਜਿਹੜੇ ਉਹ ਆਏ ਕਾਂਗਰਸ ਛੱਡ ਕੇ ਇਹਦੇ ਚ ਆਏ, ਉਹ ਉਹਨਾਂ ਨੂੰ ਲੱਗਦਾ ਸੀ ਸ਼ਾਇਦ ਮੈਨੂੰ ਸੀਟ ਮਿਲੂਗੀ। ਬਾਅਦ ਚ ਗੋਲਡੀ ਨੇ ਕਿਹਾ ਵੀ ਨਹੀਂ ਨਹੀਂ, ਮੈਂ ਤਾਂ ਧੂਰੀ ਤੋਂ ਹੀ ਆ ਤੇ ਮੈਂ ਧੂਰੀ ਤੋਂ ਹੀ ਲੜਾਂਗਾ, ਹਨਾ, ਭਾਵੇਂ ਉੱਥੇ ਭਗਵੰਤ ਮਾਨ ਆ ਜਾਣ, ਭਾਵੇਂ ਮੈਨੂੰ ਆਜ਼ਾਦ ਕਿਉਂ ਨਾ ਲੜਨਾ ਪਵੇ, ਮੈਂ ਧੂਰੀ ਤੋਂ ਹੀ ਲੜਾਂਗਾ।
ਅੰਕਲ ਜੀ, ਗੋਲਡੀ ਦੀ ਗੱਲ ਕਰ ਰਹੇ ਹਾਂ, ਗੋਲਡੀ ਪਹਿਲਾਂ ਆਮ ਆਦਮੀ ਚਲ ਗਏ ਸੀ, ਹੁਣ ਛੱਡ ਕੇ ਫੇਰ ਦੁਬਾਰਾ ਕਾਂਗਰਸ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ, ਕਿਵੇਂ ਤੁਹਾਨੂੰ ਲੱਗਦਾ ਕਿ ਸਹੀ ਚੀਜ਼ ਹੈ?
ਗੋਲਡੀ ਨੂੰ ਤਾਂ ਦੇਖੋ ਜੀ ਲੱਗਦਾ ਤਾਂ ਇਹੀ ਸੀਗਾ ਕਿ ਬਰਨਾਲੇ ਤੋਂ ਸੀਟ ਮਿਲੇਗੀ, ਬਾਅਦ ਚ ਤਾਂ ਜੋ ਮਰਜ਼ੀ ਕੋਈ ਕਹੀ ਜਾਵੇ, ਹਨਾ। ਜਦੋਂ ਅਨਾਉਂਸ ਕਰਤੀ ਉਦੋਂ ਹੀ ਕਿਉਂ ਪਾਰਟੀ ਛੱਡੀ?
ਜੀ।
ਪਹਿਲੇ ਵੀ ਤਾਂ ਛੱਡ ਕੇ ਜਾ ਸਕਦੇ ਸੀ, ਪਾਰਟੀ 'ਚ ਆਏ ਹੀ ਕਿਉਂ? ਆਏ ਤੇ ਇਸੇ ਕਰਕੇ ਸੀ ਨਾ ਕਿ ਮੈਂ ਬਰਨਾਲੇ ਤੋਂ ਸੀਟ ਲੜਾਂਗਾ। ਬਰਨਾਲੇ ਤੋਂ ਉਹਨਾਂ ਨੂੰ ਨਹੀਂ ਮਿਲੀ, ਉਹਨਾਂ ਨੇ ਧਾਲੀਵਾਲ ਨੂੰ ਦਿੱਤੀ, ਕਿਉਂਕਿ ਦੱਸਿਆ ਜਾਂਦਾ ਕਿ ਧਾਲੀਵਾਲ ਜਿਹੜੇ ਆ ਜਿਹੜੇ ਮੀਤ ਹੇਅਰ ਦੇ ਖਾਸਮ ਖਾਸ ਮੰਨੇ ਜਾਂਦੇ ਨੇ, ਤੇ ਜੇ ਇਸ ਕਰਕੇ ਇਹ ਮੀਤ ਹੇਅਰ ਜੋ ਹੈ ਇੱਥੋਂ ਕਾਫੀ ਪਕੜ ਬਰਨਾਲੇ ਤੋਂ ਬਣਾਈ ਹੋਈ ਸੀਗੀ ਉਹਨਾਂ ਨੇ, ਜਿਹੜੀ ਉਹਨਾਂ ਨੂੰ ਇਹ ਸੀਟ ਬਰਨਾਲੇ ਤੋਂ ਉਹ ਆਪਣੇ ਖਾਸਮ ਖਾਸ ਧਾਲੀਵਾਲ ਨੂੰ ਸੀਟ ਜਿਹੜੀ ਆ ਲੈ ਕੇ ਦੇਣਾ ਚਾਹੁੰਦੇ।
ਪਰਮਜੀਤ ਜੀ, ਗੱਲਬਾਤ ਕਰਦੇ ਆ, ਕੇਵਲ ਸਿੰਘ ਢਿੱਲੋਂ ਆ ਜਿਹੜੇ ਬੀਜੇਪੀ ਤੋਂ ਉੱਥੋਂ ਟਿਕਟ ਦਿੱਤੀ ਉਹਨਾਂ ਨੂੰ, ਲੱਗਦਾ ਕਿ ਤੁਹਾਨੂੰ ਕਿ ਮਾਹੌਲ ਜਿਹੜਾ ਇਸ ਟਾਈਮ ਉਹਨਾਂ ਵੱਲ ਦਾ ਹੋ ਸਕਦਾ?
ਦੇਖੋ ਜੀ, ਹੁਣ ਆਪਾਂ ਬਰਨਾਲੇ ਤੋਂ ਲਈਏ, ਚਾਰ ਕੈਂਡੀਡੇਟ ਖੜੇ ਆ।
ਜੀ।
ਬਾਕੀ ਜਗ੍ਹਾ ਤੋਂ ਤਿੰਨ ਤਿੰਨ ਕੈਂਡੀਡੇਟ ਆ ਤੇ ਬਰਨਾਲੇ ਤੋਂ ਚਾਰ ਆ, ਤੇ ਇਹ ਮੁਕਾਬਲਾ ਕੁਝ ਫਸਵਾਂ ਆ।
ਜੀ। ਜੀ।
ਤੇ ਇਹਦੇ ਵਿੱਚ 50-50 ਚਾਂਸ ਆ।
ਜੀ।
ਕੋਈ ਵੀ ਸੀਟ ਆਮ ਆਦਮੀ ਪਾਰਟੀ ਤੇ ਨਹੀਂ ਜਾ ਸਕਦੀ।
ਜੀ।
ਇਹ ਤਾਂ ਪੱਕੀ ਰਾਏ ਆ, ਆਮ ਆਦਮੀ ਪਾਰਟੀ ਨਹੀਂ ਜਾਏਗੀ।
ਤੇ ਆਪਾਂ ਜੇ ਤੁਹਾਡੇ ਕੋਲ ਗੱਲ ਕਰੀਏ, ਗਿੱਦੜਬਾਹਾ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਚੱਬੇਵਾਲ ਹੋ ਗਿਆ, barnala ਹੋ ਗਿਆ, ਤੁਹਾਨੂੰ ਲੱਗਦਾ ਵਾ ਕਿਹੜੀ ਸੀਟ ਜਿਹੜੀ ਆ ਬੀਜੇਪੀ ਕੱਢ ਸਕਦੀ ਹੈ?
ਇਹਦੇ ਵਿੱਚ ਪੱਕਾ ਨਹੀਂ ਆਪਾਂ ਕਹਿ ਸਕਦੇ ਵੀ ਕਿਹੜੀ ਸੀਟ ਲੈ, ਗੈਸ ਲਗਾ ਸਕਦੇ।
ਹਾਂ, ਆਪਾਂ ਗੈਸ ਹੀ ਲਗਾ ਸਕਦੇ ਕਿ ਤੁਹਾਡੇ ਹਿਸਾਬ ਨਾਲ ਕਿਹੜਾ ਉੱਥੋਂ ਕਿਹੜੀ ਚਾਰ ਜਗ੍ਹਾ ਤੋਂ ਕਿਹੜੀ ਸੀਟ ਕੱਢ ਸਕਦੀ ਹੈ?
ਸਾਡੇ ਹਿਸਾਬ ਨਾਲ ਤਾਂ ਇਹ ਕਿ ਆਪਣੇ ਚੱਬੇਵਾਲ ਸਾਹਿਬ, ਚੱਬੇਵਾਲ ਤੋਂ ਸੀਟ ਲਿਜਾਣ ਦੇ ਚਾਂਸ ਹੈਗੇ ਆ, ਕਿਉਂਕਿ ਉਹ ਜਿਹੜਾ ਚੱਬੇਵਾਲ ਤੋਂ ਤਾਂ ਆ ਕਿ ਜਿਹੜਾ ਹੁਸ਼ਿਆਰਪੁਰ ਆ ਬੀਜੇਪੀ ਦਾ ਗੜ੍ਹ ਆ, ਤੇ ਇਹਦੇ ਹੈਗੇ ਆ ਵੀ ਇੱਥੋਂ ਲਿਜਾ ਸਕਦੇ ਆ ਸੀਟ ਉਹ।
ਜੀ।
ਸੋਹਣ ਸਿੰਘ ਢੰਡਲ ਜੀ ਸੀਟ ਲਿਜਾ ਸਕਦੇ ਆ ਬੀਜੇਪੀ ਤੋਂ।
ਅੰਕਿਤ ਜੀ, ਕਿਵੇਂ ਗੱਲ ਕਰਦੇ ਹੋ, barnala ਦਾ ਜਿਹੜਾ ਮਾਹੌਲ ਕਿਸ ਤਰ੍ਹਾਂ ਦਾ ਜਿਹੜਾ ਬਣ ਸਕਦਾ ਵਾ? ਹਰਿੰਦਰ ਸਿੰਘ ਧਾਲੀਵਾਲ ਜਿਹੜੇ ਆ, ਤੁਹਾਨੂੰ ਲੱਗਦਾ ਕਿ ਸੀਟ ਕੱਢ ਜੂ?
ਦੇਖੋ ਜੀ, ਤੁਹਾਨੂੰ ਅੱਗੇ ਵੀ ਕਿਹਾ ਕਿ ਧਾਲੀਵਾਲ ਜਿਹੜੇ ਆ ਮੀਤ ਹੇਅਰ ਦੇ ਖਾਸਮ ਖਾਸ, ਔਰ ਇਹ ਸੀਟ ਜਿਹੜੀ ਆ ਪੱਕੀ ਜਿਹੜੀ ਆਮ ਆਦਮੀ ਪਾਰਟੀ ਦੀ ਬਣੀ ਹੋਈ ਸੀ। ਬਾਕੀ ਹੁਣ ਮੀਤ ਹੇਅਰ ਐਮਪੀ ਬਣ ਗਏ ਨੇ, ਕੁਝ ਨਹੀਂ ਕਹਿ ਸਕਦੇ। ਦੇਖੋ, ਜਿਹੜੀ ਪੂਰੇ ਪੰਜਾਬ ਲੈਵਲ ਦੀ ਗੱਲ ਕਰਾਂ, ਲੋਕ ਕ੍ਰਾਈਮ ਤੋਂ, ਆਮ ਆਦਮੀ ਪਾਰਟੀ ਤੋਂ ਕਾਫੀ ਜਿਹੜੇ ਦੁਖੀ ਹੋਏ ਨਜ਼ਰ ਆ ਰਹੇ ਨੇ। ਇਸ ਨੂੰ ਦੇਖਦੇ ਹੋਏ ਲੋਕ ਕਾਂਗਰਸ ਨੂੰ ਵੀ ਵੋਟ ਪਾ ਸਕਦੇ ਨੇ। ਦੂਜੇ ਪਾਸੇ ਅਕਾਲੀ ਦਲ ਅੰਮ੍ਰਿਤਸਰ ਤੋਂ ਜਿਹੜੇ ਉਹ ਖੜੇ ਨੇ ਆਪਣਾ ਗੋਵਿੰਦਰ ਸਿੰਘ, ਕਿਉਂਕਿ ਸੰਗਰੂਰ ਦੇ ਵਿੱਚ ਜਦੋਂ ਤੁਸੀਂ ਦੇਖਿਆ ਪਹਿਲੇ ਇਲੈਕਸ਼ਨ ਹੋਏ ਸੀ, ਉਪ ਚੁਣਾਵ ਹੋਏ ਸੀ, ਉੱਥੇ ਜਿਹੜੇ ਸਿਮਰਨਜੀਤ ਸਿੰਘ ਮਾਨ ਸੀ ਉਹਨਾਂ ਨੇ ਕਾਫੀ ਅੱਛੀ ਟੱਕਰ ਦਿੱਤੀ ਸੀ। ਅੰਮ੍ਰਿਤਪਾਲ ਸਿੰਘ ਜੋ ਆਜ਼ਾਦ ਖੜੇ ਸੀ ਉਹਨਾਂ ਨੇ ਵੀ ਕਾਫੀ ਲੀਡ ਲਿੱਤੀ, ਹਨਾ। ਆਪਾਂ ਇਸ ਚੀਜ਼ ਨੂੰ ਨਹੀਂ ਦੇਖ ਸਕਦੇ ਕਿਉਂਕਿ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹ ਜਿਹੜੀ ਹੈ ਏਰੀਆ ਸਾਰਾ ਪੈਂਦਾ ਹੈ, ਇਹ ਆਪਾਂ ਪੇਂਡੂ ਏਰੀਆ ਪੈਂਦਾ, ਤੇ ਪੇਂਡੂ ਏਰੀਆ ਦੇ ਵਿੱਚ ਅਸੀਂ ਇਸ ਚੀਜ਼ ਨੂੰ ਬਰਨਾਲੇ ਦੇ ਵਿੱਚ ਇਸ ਚੀਜ਼ ਨਾਲ ਆਪਾਂ ਜੇ ਦੇਖਿਆ ਜਾਵੇ ਤੇ ਇੱਥੇ ਚਾਂਸ ਬਣ ਸਕਦੇ ਨੇ ਕਿ ਸ਼ਾਇਦ ਅਕਾਲੀ ਦਲ ਜਿਹੜੇ ਅੰਮ੍ਰਿਤਸਰ ਤੋਂ ਨੇ ਇਹ ਵੀ ਸੀਟ ਨਾ ਲੈ ਕੇ ਚੱਲ ਜਾਣ, ਹਨਾ। ਕਿਉਂਕਿ ਮੀਤ ਜੇ ਪੂਰੇ ਪੰਜਾਬ ਦੀ ਤੁਹਾਨੂੰ ਗੱਲ ਕੀਤੀ, ਪੰਜਾਬ ਦੇ ਵਿੱਚ ਜੋ ਇਹਨਾਂ ਨੇ ਵਾਅਦੇ ਕੀਤੇ ਸੀਗੇ, ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ, ਉਹ ਉਹਨਾਂ ਦੇ ਇੰਨੇ ਤੇ ਖਾਸ ਕੋਈ ਖਰੇ ਉਤਰ ਨਹੀਂ ਪਾਏ।
ਲਾਅ ਐਂਡ ਆਰਡਰ ਦੀ ਗੱਲ ਕਰੀਏ, ਨਸ਼ੇ ਨੂੰ ਲੈ ਕੇ ਗੱਲ ਕਰੀਏ, ਬੇਰੁਜ਼ਗਾਰੀ ਦੀ ਗੱਲ ਕਰੀਏ ਕਿ ਨੌਕਰੀਆਂ ਦੇਵਾਂਗੇ, ਤੁਹਾਨੂੰ ਲੱਗਦਾ ਵਾ ਕਿ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋ ਸਕਦਾ?
ਨਸ਼ੇ ਦੀ ਗੱਲ ਕਰਦੇ ਨੇ, ਨਸ਼ੇ ਇਹਨਾਂ ਨੇ ਕੋਸ਼ਿਸ਼ ਕੀਤੀ ਬੰਦ ਕਰਨ ਨੂੰ। ਨਸ਼ਾ ਬੰਦ ਕਰਨ ਦੇ ਵਿੱਚ ਦੇਖੋ, ਨਸ਼ਾ ਬੰਦ ਕਰਨ ਦੀ ਆਪਾਂ ਰੋਜ਼ ਦੇਖਦੇ ਹਾਂ ਕਿਸੇ ਜਲੰਧਰ ਚੋਂ ਜੀ, ਜਲੰਧਰ ਪੁਲਿਸ ਨੇ, ਦਿਹਾਤੀ ਪੁਲਿਸ ਨੇ, ਲੁਧਿਆਣਾ ਪੁਲਿਸ ਨੇ, ਅੰਮ੍ਰਿਤਸਰ ਪੁਲਿਸ ਨੇ ਫੜਿਆ। ਨਸ਼ਾ ਬੰਦ ਕਰਨ ਤੋਂ ਪਹਿਲਾਂ ਇਹਨਾਂ ਨੂੰ ਕੋਈ ਸਿਸਟਮ ਤਾਂ ਬਣਾਉਣਾ ਚਾਹੀਦਾ ਕਿ ਜਿਹੜੇ ਲੋਕ ਨਸ਼ਾ
ਇੱਕ ਨੰਬਰ ਵੀ ਜਾਰੀ ਕੀਤਾ ਇਹਨਾਂ ਨੇ ਕੋਈ, ਤੁਹਾਨੂੰ ਲੱਗਦਾ ਕਿ ਇਹਨਾਂ ਨੇ ਫੋਨ ਕੀਤਾ ਹੋਊਗਾ?
ਨਹੀਂ, ਮੈਨੂੰ ਨਹੀਂ ਲੱਗਦਾ ਜੀ। ਮੈਂ ਉਹੀ ਦੱਸ ਰਿਹਾ ਕਿ ਜੇ ਤੁਸੀਂ ਨਸ਼ਾ ਬੰਦ ਕਰਾਉਣਾ ਵਾ, ਨਸ਼ਾ ਬੰਦ ਕਰਾਉਣ ਵਾਸਤੇ ਤੁਹਾਨੂੰ ਉਹ ਜਿਹੜੇ ਪਹਿਲੇ ਨਸ਼ੇ ਦੇ ਨਾਲ ਇੱਕ ਆਦੀ ਹੋਏ ਹੋਏ ਨੇ, ਉਹਨਾਂ ਨੂੰ ਨਸ਼ਾ ਹੀ ਨਹੀਂ ਮਿਲੂਗਾ ਤੇ ਲੋਕੀ ਚੋਰੀਆਂ ਹੀ ਕਰਨਗੇ, ਲੁੱਟ ਖੋਹ ਹੀ ਕਰਨਗੇ।
ਜੀ।
ਜੇ ਨਸ਼ਾ ਬੰਦ ਕਰਨਾ ਤੁਸੀਂ ਤੇ ਉਹਨੂੰ ਦੇਖੋ ਜੀ, ਨਸ਼ਾ ਅੱਗੇ ਮਿਲਦਾ ਸੀ 500 ਦਾ, ਹੁਣ ਨਸ਼ਾ ਡਬਲ ਰੇਟਾਂ ਤੇ, ਚੌਗਣੇ ਰੇਟਾਂ ਤੇ ਮਿਲਣ ਲੱਗ ਪਿਆ। ਨਸ਼ਾ ਕਰਨ ਵਾਲਿਆਂ ਤੇ ਤਾਂ ਨਸ਼ਾ ਲੈਣਾ ਨਾ, ਜਾਂ ਤੇ ਉਹਦੇ ਵਾਸਤੇ ਕੁਝ ਸੋਚੋ, ਜਿਹੜਾ ਨਸ਼ਾ ਕਰਦਾ ਉਹਦੇ ਵਾਸਤੇ ਕੋਈ ਕੇਂਦਰ ਬਣਾਏ ਜਾਣ। ਜਿਹੜੇ ਪੁਰਾਣੇ ਕੇਂਦਰ ਉੱਥੇ ਤੇ ਸੁਣਵਾਈਆਂ ਹੀ ਹੈ ਨਹੀਂ ਗੇ, ਉਹਨਾਂ ਵਾਸਤੇ ਕੇਂਦਰ ਬਣਾਏ ਜਾਣ। ਕਿਉਂ ਇਹ ਭਗਵੰਤ ਮਾਨ ਇਸ ਚੀਜ਼ ਨੂੰ ਨਹੀਂ ਸੋਚਦੇ? ਇੱਕਦਮ ਨਸ਼ਾ ਨਹੀਂ ਬੰਦ ਹੋ ਸਕਦਾ।
ਪਰਮਜੀਤ ਜੀ, ਗੱਲਬਾਤ ਕਰੀਏ, ਕੈਪਟਨ ਅਮਰਿੰਦਰ ਸਿੰਘ ਜਿਹੜੇ ਪਹਿਲਾਂ ਸੀਗੇ, ਉਹਨਾਂ ਨੇ ਸਹੁੰ ਵੀ ਖਾਧੀ ਸੀ, ਬਾਅਦ ਚ ਬੀਜੇਪੀ ਜੁਆਇਨ ਕਰ ਲਈ। ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ ਨਸ਼ਾ ਬੰਦ ਕਰਾਵਾਂਗਾ। ਦੂਸਰੇ ਨੰਬਰ ਤੇ ਆਮ ਆਦਮੀ ਸਰਕਾਰ ਬਣੀ ਸੀ। ਭਗਵੰਤ ਮਾਨ ਨੇ ਵੀ ਇਹੀ ਕਿਹਾ ਹੈ ਕਿ ਨਸ਼ਾ ਬੰਦ ਕਰਾਵਾਂਗੇ। ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਇਆ ਵਾ?
ਪੰਜਾਬ ਦੇ ਵਿੱਚ ਨਸ਼ਾ ਪਹਿਲਾਂ ਨਾਲੋਂ ਜ਼ਿਆਦਾ ਵਧਿਆ, ਬੰਦ ਨਹੀਂ ਹੋਇਆ।
ਜੀ।
ਇਹਦੇ ਵਿੱਚ ਜੋ ਨਸ਼ਾ ਕਰਨ ਵਾਲੇ ਲੋਕ ਆ, ਜਿੱਦਾਂ ਮੇਰੇ ਵੀਰ ਨੇ ਕਿਹਾ ਕਿ ਇੱਕ ਨਸ਼ਾ ਕੇਂਦਰ, ਛੁਡਾਊ ਕੇਂਦਰ ਖੋਲ੍ਹਣਾ ਚਾਹੀਦਾ, ਉਹਦੇ ਵਿੱਚ ਵੀ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਗਏ ਆ ਤੇ ਮੈਨੂੰ ਲੱਗਦਾ ਨਹੀਂ ਕਿ ਉਹ ਨਸ਼ਾ ਛੁਡਾਉਂਦੇ ਆ। ਉਹਦੇ ਇੱਕ ਗੋਲੀ ਟੈਬਲੇਟ ਦਿੰਦੇ ਆ ਤੇ ਟੈਬਲੇਟ ਲੈਣ ਲਈ ਵੀ ਜਿਹੜੇ ਨਸ਼ਾ ਛੱਡਣ ਵਾਲੇ ਲੋਕੀ ਆ ਤੇ ਉਹ ਇੰਨਾ ਕੁ ਉੱਥੇ ਮੇਲਾ ਲੱਗਿਆ ਹੁੰਦਾ, ਮੇਰੇ ਨਾਲ ਦੇ ਪਿੰਡਾਂ ਸ਼ੇਖੇ, ਤੇ ਉਹ ਨਸ਼ਾ ਲਾਉਂਦੇ ਆ, ਇੱਕ ਨਸ਼ਾ ਲਾ ਰਹੇ ਆ, ਉਹ ਛੁਡਾ ਨਹੀਂ ਰਹੇ। ਤੇ ਜਿਹੜੇ ਲੋਕ ਆ, ਕੁੜੀਆਂ ਮੁੰਡੇ ਆ, ਜੇ ਨਸ਼ਾ ਕਰਦੇ ਆ ਤੇ ਜੇ ਇਹਨਾਂ ਨੂੰ ਨਸ਼ਾ ਨਹੀਂ ਮਿਲਦਾ, ਕੋਈ ਨਾ ਕੋਈ ਪੈਸਾ ਧੇਲਾ ਨਹੀਂ ਹੁੰਦਾ, ਇਹ ਚੋਰੀਆਂ ਕਰਦੇ ਆ, ਚੋਰੀਆਂ ਕਰਦੇ ਆ। ਪੜ੍ਹੇ ਲਿਖੇ ਵੀ ਜਿਹੜੇ ਆਪਾਂ ਨੌਕਰੀਆਂ ਦੇ ਹੱਕਦਾਰ ਸੀਗੇ, ਉਹ ਵੀ ਨਸ਼ਾ ਕਰਦੇ ਆ। ਤੇ ਇਹਨਾਂ ਨੂੰ ਆਪਾਂ ਸਾਡੀ ਪੰਜਾਬ ਸਰਕਾਰ ਨੌਕਰੀਆਂ ਨਹੀਂ ਦਿੰਦੀ, ਤੇ ਉਹਦਾ ਜ਼ਿੰਮੇਵਾਰ ਕੌਣ ਆ?
ਜੀ।
ਪੰਜਾਬ ਸਰਕਾਰ ਜ਼ਿੰਮੇਵਾਰ ਹੋਈ ਹੈ ਨਾ। ਤੇ ਪਹਿਲਾਂ ਵੀ ਸਾਡੇ ਆਪਣੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀਗੀ ਗੁਟਕਾ ਸਾਹਿਬ ਦੀ, ਮੈਂ 4 ਹਫ਼ਤੇ ਨਸ਼ਾ ਖਤਮ ਕਰੂੰਗਾ। ਉਹ ਨਹੀਂ ਕੀਤਾ, ਉਹ ਬੀਜੇਪੀ ਚ ਆ ਗਏ। ਤੇ ਹੁਣ ਸਾਡੇ ਭਗਵੰਤ ਮਾਨ ਜੀ ਨੇ ਵੀ ਆਪਣੇ ਇਹੋ ਹੀ ਸਹੁੰ ਖਾਧੀ ਸੀਗੀ, ਆਪਣੇ ਸ਼ਹੀਦਾਂ ਦਾ ਨਾਮ ਲੈ ਕੇ, ਆਪਣੇ ਸ਼ਹੀਦ ਆਜ਼ਮ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਕਰਤਾਰ ਸਿੰਘ ਸਰਾਭਾ ਜੀ ਤੇ ਹੋਰ ਸ਼ਹੀਦ, ਵੀ ਮੈਂ ਇੱਥੇ ਨਸ਼ਾ ਤੇ ਆਪਣੇ ਇੱਕ ਆਮ ਇਨਸਾਨ ਬਣ ਕੇ ਰਹੂੰਗਾ ਮੈਂ। ਪਰ ਇਹਨੇ ਕੁਝ ਨਹੀਂ ਕੀਤਾ।
ਜੀ।
ਕਾਰੋਬਾਰ ਵੀ ਇੰਨਾ ਕੁ ਬੰਦ ਕਰਤੇ 2.5-3 ਸਾਲਾਂ ਦੇ ਵਿੱਚ ਕਿ ਲੋਕੀ ਰੋਣ ਲੱਗ ਪਏ। ਲੋਕੀ ਬਾਹਰੋਂ ਲਿਆ ਕੇ ਇਹਨਾਂ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ, ਬਾਹਰਲੀ ਸਟੇਟ ਦੇ ਬੰਦਿਆਂ ਨੂੰ ਲਿਆ ਕੇ ਨੌਕਰੀਆਂ ਦਿੱਤੀਆਂ, ਜਿੱਥੇ ਕਿ ਸਾਡੇ ਪੰਜਾਬ ਦੇ ਬੰਦਿਆਂ ਨੂੰ, ਸਾਡੇ ਜਲੰਧਰ ਸ਼ਹਿਰ ਦੇ ਵਿੱਚ ਕੋਈ ਇਦਾਂ ਦੇ ਬੰਦੇ ਹੈਗੇ ਆ ਜਿਹੜੇ ਬਾਹਰੋਂ ਆ ਕੇ ਨੌਕਰੀਆਂ ਕਰ ਰਹੇ ਆ।
ਜੀ।
ਤੇ ਸਾਡੇ ਜਿਹੜੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਆ, ਉਹ ਬੇਰੁਜ਼ਗਾਰ ਘੁੰਮ ਰਹੇ ਆ। ਉਹ ਕੀ ਕਰਨ? ਉਹ ਚੋਰੀਆਂ ਚਕਾਰੀਆਂ ਕਰਨਗੇ, ਚੋਰੀਆਂ ਲੁੱਟਣ। ਉਹ ਫਿਰ ਜਿਹਨੇ ਨਸ਼ਾ ਕੀਤਾ ਹੁੰਦਾ ਆ, ਉਹ ਲੁੱਟਣ ਲੱਗੇ ਨੂੰ ਬੰਦੇ ਨੂੰ ਮੋਹਰ ਇਹ ਨਹੀਂ ਦੇਖਦੇ ਵੀ ਬੰਦਾ ਮੈਂ ਤੇ ਵਾਰ ਕਰਨਾ ਜਾਂ ਨਹੀਂ ਕਰਨਾ। ਉਹ ਨਸ਼ੇ 'ਚ ਹੁੰਦੇ ਆ। ਉਹ ਬੰਦੇ ਨੂੰ ਜਾਨੋਂ ਮਾਰ ਦੇਣ, ਮਾਰਨ ਕੁਛ ਨਹੀਂ, ਉਹਨਾਂ ਨੂੰ 2, 4, 4, 500 ਨਾਲ ਮਤਲਬ ਹੁੰਦਾ, ਜੋ ਉਹਦੀ ਜੇਬੀ 'ਚ ਨਿਕਲਿਆ ਲੁੱਟ ਕੇ ਲੈ ਜਾਂਦੇ ਆ।
ਦੋਸਤੋ, barnala ਦੀ ਜਿਹੜੀ ਚਰਚਾ ਕੀਤੀ ਅਸੀਂ, ਅੰਕਿਤ ਜਿਹੜੇ ਸਾਡੇ ਸੀਨੀਅਰ ਰਿਪੋਰਟਰ ਤੇ ਬੀਜੇਪੀ ਤੋਂ ਪਰਮਜੀਤ ਬਾਗਾ ਜੀ, ਹਰਿੰਦਰ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ, ਕੁਲਦੀਪ ਸਿੰਘ ਢਿੱਲੋਂ ਕਾਂਗਰਸ ਤੋਂ, ਕੇਵਲ ਸਿੰਘ ਢਿੱਲੋਂ ਜਿਹੜੇ ਬੀਜੇਪੀ ਤੋਂ ਤੇ ਗੋਬਿੰਦ ਸਿੰਘ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਹੋਰ ਵੀ ਗੱਲਬਾਤ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।